ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਮੰਗਲਵਾਰ ਦਾ ਜੀ। ਬੱਚੇ ਘਰ ਸੀਗੇ ਅੱਜ, ਇਹਨਾਂ ਦੀ ਹੌਲੀਡੇ ਸੀਗੀ ਕਿਉਂਕਿ ਇਹਨਾਂ ਦੇ ਐਗਜ਼ਾਮ ਚੱਲਦੇ ਨੇ ਤਾਂ ਕਰਕੇ। ਇੱਥੇ ਨਾ ਮੈਂ ਅਵਿਜੋਤ ਨਹਾਉਣ ਚੱਲਿਆ ਸੀਗਾ, ਨਿਊ ਪੈਂਟ ਪਾਉਣ ਲੱਗਿਆ ਸੀਗਾ, ਨਹਾ ਕੇ ਕਹਿੰਦਾ ਮੰਮਾ ਪਾ ਲਵਾਂ? ਮੈਂ ਕਿਹਾ ਨਹੀਂ, ਕਿਤੇ ਜਾਣਾ ਪੈ ਜਾਂਦਾ ਹਨਾ। ਮੈਂ ਕਿਹਾ ਨਾ ਪਾ। ਮੈਂ ਸਹਿਜ ਨੂੰ ਕਿਹਾ, ਮੈਂ ਕਿਹਾ ਸਹਿਜ ਇਹਨੂੰ ਹਟਾ ਲਾ, ਨਹੀਂ ਮੇਰੇ ਤੋਂ ਕੁੱਟ ਖਾਏਗਾ ਹਨਾ। ਸਹਿਜ ਕਹਿੰਦੀ ਮੰਮਾ ਖਾਏਗਾ, ਤੁਸੀਂ ਹਿੰਦੀ ਬੋਲਣ ਲੱਗ ਗਏ, ਤੁਹਾਨੂੰ ਹੋ ਕੀ ਗਿਆ, ਕਦੇ ਤੁਸੀਂ ਕੁਛ ਬੋਲਦੇ ਹੋ, ਕਦੇ ਤੁਸੀਂ ਕੁਛ ਬੋਲਦੇ ਹੋ ਨਾ। ਤੇ ਇੰਨੀ ਹਾਸੀ ਆਈ ਮੈਨੂੰ ਇਹ ਚੀਜ਼ 'ਤੇ ਵੀ ਸਹਿਜ ਉਹਨਾਂ ਨੇ ਸਾਰਿਆਂ ਨੇ ਬਹੁਤ ਹਸਾਇਆ। ਫਿਰ ਸਹਿਜ ਨਾ ਇੱਕ ਬਿੱਲਾ, ਮਤਲਬ ਕਿ ਉਹਦੀ ਦੋ ਮੈਰਿਜਾਂ ਹੋਈਆਂ ਹੋਈਆਂ ਨੇ, ਉਹ ਨਾ ਤਿੰਨ ਜਾਣੇ ਨੇ, ਉਹ ਤਿੰਨਾਂ 'ਤੇ ਇੰਨੀ ਹਾਸੀ ਆਉਂਦੀ ਆ, ਮਤਲਬ ਕਿ ਉਹਦੀਆਂ ਦੋ ਵਾਈਫ ਨੇ ਹੈ ਨਾ। ਉਹਨਾਂ ਦੀ ਵੀਡੀਓਜ਼ ਦੇਖ ਕੇ ਨਾ ਉਹਦੀਆਂ ਗੱਲਾਂ ਯਾਦ ਕਰਾ ਦਿੰਦੀ ਆ, ਫਿਰ ਤਾਂ ਮੇਰੇ ਤੋਂ ਕੰਮ ਵੀ ਨਹੀਂ ਹੁੰਦਾ, ਮੈਨੂੰ ਇੰਨੀ ਹਾਸੀ ਆਉਂਦੀ ਆ ਹੈ ਨਾ। ਅਤੇ ਬਸ ਇੱਥੇ ਉਹੀ ਚੌਣਾ ਲੱਗੇ ਹੋਏ ਸੀ ਹਾਸੀ ਮਜ਼ਾਕ ਕਰਨ, ਅਤੇ ਸਹਿਜ ਲੱਗੀ ਸੀ, ਕਹਿੰਦੀ ਸਾਡੇ ਮੰਮਾ ਨੂੰ ਪਤਾ ਨਹੀਂ ਕੀ ਹੋ ਗਿਆ, ਇਹ ਤਾਂ ਦਿਖਾਉਣੇ ਪੈਣੇ ਆ ਡਾਕਟਰ ਨੂੰ। ਕਦੇ ਤਾਂ ਕਿਸੇ ਗੱਲ ਨੂੰ ਕੋਈ ਕੁਛ ਬੋਲ ਦਿੰਦੇ ਆ, ਜਾਂ ਕਿਸੇ ਗੱਲ ਨੂੰ ਤੁਤਲੇ ਹੋ ਕੇ ਬੋਲ ਦਿੰਦੇ ਆ, ਜਾਂ ਕਿਸੇ ਗੱਲ ਨੂੰ ਕੁਛ ਬੋਲ ਦਿੰਦੇ ਆ ਹੈ ਨਾ। ਮੇਰੇ ਤੋਂ ਸੱਚੀ ਹੋ ਰਿਹਾ, ਪਤਾ ਨਹੀਂ ਕੀ ਚੱਕਰ ਹੋਇਆ ਹੋਇਆ, ਮੇਰੇ ਤੋਂ ਮੇਰੀ ਜੀਭ ਪਲਟ ਪਲਟ ਜਾਂਦੀ ਆ, ਕੁਛ ਨਾ ਕੁਛ ਬੋਲ ਹੋ ਰਿਹਾ, ਕਦੇ ਕੁਛ ਬੋਲ ਹੋ ਰਿਹਾ ਹੈ ਨਾ। ਅਤੇ ਬਸ ਜੀ ਇੱਥੇ ਸਾਡਾ ਰੋਟੀ ਪਾਣੀ ਦਾ ਕੰਮ ਨਿਬੜਿਆ ਹੋਇਆ ਸੀਗਾ। ਰੋਟੀ ਪਾਣੀ ਦੇ ਕੰਮ ਨਿਬੇੜ ਕੇ ਅਤੇ ਮੈਂ ਕਿਹਾ ਚਲੋ ਹੁਣ ਆਪਾਂ ਆਪਣਾ ਡਸਟਿੰਗ ਵਗੈਰਾ ਕਰਕੇ ਹੈ ਨਾ, ਨਾਲ ਦੀ ਨਾਲ ਝਾੜੂ ਪੋਚਾ ਕਰ ਦਾਂਗੇ। ਅਤੇ ਲਾਈਟ ਚਲੇ ਗਈ ਸੀਗੀ ਹੈ ਨਾ, ਲਾਈਟ ਬਸ ਪਤਾ ਨਹੀਂ ਕਿਉਂ ਹੁਣ ਅੱਜ ਲਾਈਟ ਗਈ ਹੋਈ ਸੀਗੀ। ਅਤੇ ਫਿਰ ਮੈਂ ਕਿਹਾ ਚਲੋ ਵੀ ਪੋਚਾ ਸਹਿਜ ਕਹਿੰਦੀ ਮੰਮਾ ਮੈਂ ਲਗਾ ਦੂੰਗੀ ਅਤੇ ਤੁਸੀਂ ਝਾੜੂ ਲਗਾ ਦਿਓ ਹੈ ਨਾ। ਅਤੇ ਮੈਂ ਕਿਹਾ ਚੱਲ ਵੀ ਮੈਂ ਝਾੜੂ ਲਗਾ ਦਿੰਦੀ ਹਾਂ। ਅਤੇ ਬਾਹਰ ਮੇਰਾ ਹਜੇ ਪਿਆ ਸੀਗਾ, ਬਾਹਰ ਵਿਹੜਾ ਵਗੈਰਾ ਧੋਣਾ ਸੀਗਾ, ਪਾਣੀ ਮਾਰਨਾ ਸੀਗਾ, ਕਿਉਂਕਿ ਲਾਈਟ ਹੈ ਨਹੀਂ ਸੀਗੀ। ਮੈਨੂੰ ਇਹ ਸੀਗਾ ਵੀ ਲਾਈਟ ਆਊਗੀ ਫਿਰ ਉਸ ਤੋਂ ਬਾਅਦ ਮਾਰਾਂਗੇ ਹੈ ਨਾ। ਅਤੇ ਅਵਿਜੋਤ ਇੱਥੇ ਨਹਾਉਣ ਦਾ ਬੈਠਾ ਸੀਗਾ, ਬਸ ਇਹਨੇ ਨਹਾਉਣ ਜਾਣਾ ਸੀਗਾ ਅਤੇ ਉਸ ਤੋਂ ਬਾਅਦ ਫਿਰ ਸਹਿਜ ਨਹਾਊਗੀ, ਫਿਰ ਮੈਂ ਨਹਾਊਂਗੀ ਹੈ ਨਾ, ਕੰਮ ਕੁੰਮ ਕਰਕੇ। ਫਿਰ ਮੈਂ ਕਿਹਾ ਚਲੋ ਵੀ ਕੰਮ ਕੁੰਮ ਨਿਬੇੜ ਕੇ ਫਿਰ ਨਹਾ ਲਾਂਗੇ ਸਾਰੇ ਜਾਣੇ।
ਝਾੜੂ ਮੈਂ ਲਗਾਤਾ ਸੀਗਾ ਤੇ ਕਿਚਨ ਵਗੈਰਾ ਵੀ ਆਪਾਂ ਸਾਫ਼ ਕਰਿਆ ਸੀਗੇ ਤੇ ਹੁਣ ਪੋਚਾ ਸਹਿਜ ਲਗਾਉਣ ਲੱਗੀ ਆ, ਕਿਉਂਕਿ ਅੱਜ ਇਹ ਘਰ ਸੀਗੇ।
ਦੇਖੋ ਸਹਿਜ ਪੋਚਾ ਲਗਾ ਰਹੀ ਸੀ।
ਇਸ ਤੋਂ ਬਾਅਦ ਇਹ ਨਹਾ ਕੇ ਆਊਗੀ। ਅਭਿਜੋਤ ਨਹਾ ਕੇ ਆ ਗਿਆ ਤੇ ਇਹਦਾ ਸਿਰ ਬਾਹੁਣਾ ਏ, ਤੇ ਹੁਣ ਸਹਿਜ ਨਹਾ ਕੇ ਆ ਕੇ ਫਿਰ ਇਹ ਸਟੱਡੀ ਕਰਨਗੇ। ਹੁਣ ਫਟਾਫਟ ਲਾਈਟ ਗਈ ਹੋਈ ਆ, ਲਾਈਟ ਪਤਾ ਨਹੀਂ ਅੱਜ ਕਿਉਂ ਭਜਾਤੀ ਹੈ। ਦੀਦੀ, ਅੱਜ ਲਾਈਟ ਕਿਉਂ ਭਜਾਤੀ? ਅੱਜ ਦੀਦੀ ਦਾ ਮੂਡ ਨਹੀਂ ਸੀਗਾ ਪੋਚਾ ਲਾਉਣ ਦਾ, ਅੱਜ ਦੀਦੀ ਧੱਕੇ ਨਾਲ ਲਾ ਰਹੀ ਆ। ਹੈ ਦੀਦੀ? ਦੀਦੀ ਅੱਜ ਧੱਕੇ ਨਾਲ ਲਾ ਰਹੀ ਆ। ਇੱਧਰ ਅਭਿਜੋਤ ਕਹਿੰਦਾ ਮੇਰਾ ਗਲ ਘੁੱਟ ਦੋ ਮੰਮਾ। ਇਹਦਾ ਮੈਂ ਗਲ ਘੁੱਟਿਆ ਸੀ, ਫਿਰ ਇਹਨੂੰ ਖਾਂਸੀ ਆ ਗਈ।
ਨਹੀਂ ਕੁੱਟੋ ਤੁਸੀਂ, ਕੁੱਟਣਾ ਵੀਡੀਓ ਦੇ ਬਾਅਦ ਕੁੱਟਣਾ।
ਠੀਕ ਆ, ਇਹ ਕਹਿੰਦਾ ਮੇਰਾ ਗਲ ਘੁੱਟ ਦੋ ਮੇਰਾ ਤੁਸੀਂ। ਲਿਆ ਵੀ ਇਹਦਾ ਗਲ ਘੁੱਟਣਾ ਅੱਜ ਆਪਾਂ ਇਹ।
ਪਤਾ ਕਿਉਂ ਬਚਾਈ?
ਤੇ
ਮੰਮਾ ਮੇਰੇ ਤੁਤਲਾ ਬੋਲਣ ਲੱਗ ਗਏ।
ਇਹ ਪਤਾ ਨਹੀਂ ਸਹਿਜ ਮੇਰੇ ਤੋਂ ਕੀ ਹੋਣ ਲੱਗ ਗਿਆ, ਮੇਰੇ ਤੋਂ ਬਹੁਤ ਗੱਲਾਂ ਹੁਣ ਹੋਰੇ ਕੁਛ ਨਿਕਲੀ ਜਾਂਦਾ ਮੂੰਹ ਦੇ ਵਿੱਚੋਂ। ਤੇ ਹਜੇ ਮੈਂ ਬਾਹਰ ਧੋਣਾ ਇਹ, ਲਾਈਟ ਭੱਜੀ ਹੋਈ ਹੈ, ਲਾਈਟ ਆ ਜਾਵੇ ਫਿਰ ਮੈਂ ਬਾਹਰ ਪਾਣੀ ਮਾਰੂੰਗੀ। ਤੇ ਅਸੀਂ ਅੱਜ ਉੱਠੇ ਸੀਗੇ ਲੇਟ, ਅੱਜ ਲੇਟ ਉੱਠੇ ਸੀਗੇ ਅਸੀਂ, ਉੱਠੇ ਆ 8 ਕੁ ਵਜੇ ਚਾਹ ਪੀਤੀ ਸੀ ਆਪਾਂ ਨੇ।
8 ਕੁ ਵਜੇ। ਹੋਰ ਸਾਜਰਾ ਸੀ ਉਹ ਦੱਸੀ।
ਨਹੀਂ, 8 ਵਜੇ ਚਾਹ ਪੀ ਕੇ ਆਪਾਂ ਫੇਰ ਪੈ ਗਏ ਸੀ।
ਨਾ, ਤੁਸੀਂ ਪੈ ਗਏ ਸੀਗੇ, ਮੈਂ ਤਾਂ ਬੈਠੀ ਸੀਗੀ।
ਮੈਂ ਪੈ ਗਈ।
ਮੈਂ ਬੈਠ ਕੇ ਫੋਨ ਦੇਖਿਆ, ਫੋਨ ਦੇਖ ਕੇ ਫਿਰ ਸਹਿਜ ਦੇ ਪਾਪਾ ਉੱਠੇ, ਫਿਰ ਸਹਿਜ ਦੇ ਪਾਪਾ ਉੱਠ ਕੇ ਨਹਾਉਣ ਗਏ। ਫਿਰ ਮੈਂ ਰੋਟੀ ਬਣਾਈ, ਆਟਾ ਊਟਾ ਗੁੰਨ ਕੇ ਫਿਰ ਅਸੀਂ ਰੋਟੀ ਰੂਟੀ ਖਾਧੀ, ਫਿਰ ਭਾਂਡੇ ਮਾਂਜੇ, ਫਿਰ ਮੈਂ ਸਾਰੀ ਡਸਟਿੰਗ ਕਰੀ, ਨਾ ਐਡੀਟਿੰਗ ਕਰੀ, ਸੌਰੀ, ਨਾ ਰੋਟੀ ਖਾਣ ਤੋਂ ਪਹਿਲਾਂ ਐਡੀਟਿੰਗ ਕਰ ਲਈ ਸੀ, ਹੈ ਨਾ?
ਤੇ ਹੁਣ ਐਡੀਟਿੰਗ ਕੀਤੀ।
ਨਹੀਂ,
ਰੋਟੀ ਖਾ ਕੇ ਐਡੀਟਿੰਗ ਕੀਤੀ, vlog ਅਪਲੋਡ ਕੀਤਾ।
ਨਹੀਂ, ਬਾਅਦ ਚ ਕੀਤੀ ਆ।
vlog ਅਪਲੋਡ ਕਰਕੇ ਫਿਰ ਮੈਂ ਉਹਨੂੰ ਡਿਲੀਟ ਕਰਕੇ ਫਿਰ ਆਪਾਂ ਡਸਟਿੰਗ ਕਰੀ, ਨਾਲੇ vlog ਸ਼ੂਟ ਕੀਤਾ, ਨਾਲੇ ਫਿਰ ਹੁਣ ਸਹਿਜ ਪੋਚਾ ਲਗਾ ਰਹੀ ਆ। ਸਹਿਜ ਹੁਣ।
ਪਹਿਲਾਂ ਤੁਸੀਂ ਐਡੀਟਿੰਗ ਕੀਤੀ, ਫਿਰ ਜਾ ਕੇ ਤੁਸੀਂ ਉਹ ਖਲਾਈ ਸੀ ਰੋਟੀ।
ਹਾਂ, ਪਹਿਲਾਂ ਐਡੀਟਿੰਗ ਨਹੀਂ, ਐਡੀਟਿੰਗ ਰੋਟੀ ਖਾ ਕੇ ਐਡੀਟਿੰਗ।
ਪਹਿਲਾਂ ਤੁਸੀਂ ਉੱਧਰ ਜਾ ਕੇ ਬੈਠੇ ਜਾਂ ਅਸੀਂ ਕੁੰਡੇ ਭੇੜ ਕੇ ਆਰਾਮ ਨਾਲ।
ਹਾਂ, ਸਹਿਜ ਪਹਿਲਾਂ ਰੋਟੀ ਨਹੀਂ ਸੀ ਖਾਧੀ, ਪਹਿਲਾਂ ਐਡੀਟਿੰਗ ਕਰਕੇ
ਬਲਾ ਬਲਾ ਬਲਾ।
vlog ਅਪਲੋਡ ਕੀਤਾ ਸੀਗਾ।
ਰੋਟੀ ਖਾਣ ਤੋਂ ਬਾਅਦ ਫਿਰ ਅਭਿਜੋਤ ਤੋਂ।
ਫਿਰ ਅਸੀਂ ਆਪਣਾ ਉਹ ਕਰਿਆ। ਹੁਣ ਅਸੀਂ ਆਪਣੇ ਕੰਮ ਕਾਰ ਲੱਗੇ ਹੋਏ ਕਰਨ। ਬਸ ਕੰਮ ਤਾਂ ਨਿਬੜ ਗਏ ਸਾਰੇ, ਇੱਕ ਬਾਹਰ ਧੋਣਾ ਏ ਕਿਉਂਕਿ ਬਾਹਰ ਸੜਕ 'ਤੇ ਪਾਣੀ ਮਾਰਨਾ, ਕਿੰਨੇ ਦਿਨ ਹੋ ਗਏ ਵਾਸ਼ ਨਹੀਂ ਸੀ ਕੀਤਾ ਬਾਹਰ। ਤੇ ਲਾਈਟ ਆ ਜਾਵੇ, ਲਾਈਟ ਗਈ ਹੋਈ ਆ, ਬਸ ਲਾਈਟ ਆਏ ਤੋਂ ਬਾਅਦ ਫਿਰ ਆਪਾਂ ਕਰਾਂਗੇ। ਤੇ ਹੁਣ ਪੋਚਾ ਸਹਿਜ ਨੇ ਲਗਾ ਦੇਣਾ। ਇੰਨਾ ਕੰਮ ਸਹਿਜ ਮੇਰੀ ਬਹੁਤ ਲੱਗ ਗਈ ਕਰਨ। ਬਹੁਤ ਕੁੜੀਆਂ ਨੂੰ ਕੰਮ ਸਿਖਾਉਣਾ ਬਹੁਤ ਜ਼ਰੂਰੀ ਆ, ਨਹੀਂ ਫਿਰ ਬਗਾਨੇ ਘਰ ਅਗਲਾ ਕਹਿ ਦਿੰਦਾ ਤੇਰੀ ਮਾਂ ਨੇ ਕੀ ਸਿਖਾ ਕੇ ਭੇਜਿਆ। ਅਸੀਂ ਸਹਿਜ ਨੂੰ ਵਿਆਹ ਕਰਨਾ ਸਹਿਜ ਦਾ ਖੇਤੀ ਵਾਲੇ ਘਰ 'ਚ। ਹੁਣ ਸਹਿਜ ਖੜੀ ਦੇਖਦੀ ਆ ਜੀ। ਅਸੀਂ ਕਿਹਾ ਜਿੱਥੇ ਖੇਤੀ ਕਰਦੇ ਹੋਣਗੇ, ਅਸੀਂ ਸਹਿਜ ਉੱਥੇ ਕਰਨਾ ਤੇਰਾ, ਜਿੱਥੇ ਤੈਨੂੰ ਰੋਟੀਆਂ ਇੰਨੀਆਂ ਇੰਨੀਆਂ ਬਣਾਉਣੀਆਂ ਪੈਣਗੀਆਂ ਔਰ ਸਾਰਾ ਘਰ ਦਾ ਕੰਮ ਤੈਨੂੰ ਜ਼ਰੂਰੀ ਆ ਸਿੱਖਣਾ। ਤਾਂ ਕਰਕੇ ਅਸੀਂ ਇਹਨੂੰ ਕੰਮ ਸਿਖਾ ਰਹੇ ਆ।
ਇਤਨਾ ਜ਼ੁਲਮ ਮਤ ਕਰੋ।
ਚਲੋ ਜੀ, ਹੁਣ ਸਹਿਜ ਪੋਚਾ ਲਾ ਲਵੇ, ਤੁਹਾਨੂੰ ਫੇਰ ਮਿਲਦੇ ਆ ਅਸੀਂ। ਹਾਂਜੀ ਫਰੈਂਡਸ, 3 ਦਾ ਟਾਈਮ ਹੋ ਗਿਆ, 3:30 ਦਾ ਟਾਈਮ, ਤੇ ਬੱਚੇ ਕਹਿੰਦੇ ਮੰਮਾ ਹੁਣ ਭੁੱਖ ਲੱਗੀ ਹੋਈ ਆ, ਤੇ ਮੈਂ ਬਣਾਉਣ ਲੱਗੀ ਆ ਦੁੱਧ ਵਾਲੀਆਂ ਸੇਵੀਆਂ। ਇਹ ਮੈਂ ਨਾ ਬਹੁਤ ਟਾਈਮ ਹੋ ਗਿਆ ਖਾਧੀਆਂ ਨਹੀਂ ਸੀਗੀਆਂ, ਮੇਰੀਆਂ ਫੇਵਰੇਟ ਨੇ ਇਹ। ਤੇ ਮੈਂ ਤਾਂ ਹੁਣ ਤਾਂ ਨਹੀਂ, ਮੈਂ ਹੁਣ ਨਹੀਂ ਖਾਂਦੀ, ਬੱਚਿਆਂ ਨੂੰ ਹੁਣ ਦੇ ਦੂੰਗੀ। ਛਿੱਟੇ ਪੈ ਕੇ ਗਿਰ ਕੇ। ਮੈਂ ਤਾਂ ਠੰਡੀਆਂ ਹੋਈਆਂ ਖਾਊਂਗੀ। ਇੱਕ ਤਾਂ ਗਾੜੀਆਂ ਜਿਹੀਆਂ ਹੋ ਜਾਂਦੀਆਂ ਨੇ ਠੰਡੀਆਂ ਠੰਡੀਆਂ, ਇੱਕ ਫਿਰ ਠੰਡੀਆਂ ਟੇਸਟੀ ਬਹੁਤ ਲੱਗਦੀਆਂ ਨੇ। ਬਸ ਬਣੇ ਗਈਆਂ, ਥੋੜ੍ਹਾ ਜਿਹਾ ਹੋਰ ਸੇਕ ਲਵਾ ਲਾਂਗੇ। ਤੇ ਆ ਜਾਓ ਜਿਹਨੇ ਜਿਹਨੇ ਖਾਣੀਆਂ ਜੀ। ਬਸ ਹੁਣ ਮੈਂ ਬੱਚਿਆਂ ਨੂੰ ਦੇ ਦੇਵਾਂ, ਪੁੱਛ ਲੈਂਦੀ ਉਹਨਾਂ ਨੇ ਠੰਡੀਆਂ ਹੋਈਆਂ ਖਾਣੀਆਂ ਕਿ ਹੁਣੇ ਖਾਣਗੇ। ਹੁਣ ਖਾਣਗੇ, ਪਰ ਉਹਨਾਂ ਨੂੰ ਭੁੱਖ ਲੱਗੀ ਹੋਈ ਆ, ਤੇ ਫਿਰ ਸ਼ਾਮ ਨੂੰ ਠੰਡੀਆਂ ਹੋਈਆਂ ਵੀ ਖਾ ਲੈਣਗੇ। ਕਿਹਨੂੰ ਕਿਹਨੂੰ ਟੇਸਟੀ ਲੱਗਦੀਆਂ ਨੇ ਇਹ ਵਾਲੀਆਂ ਸੇਵੀਆਂ, ਜਮਾਂ ਹੀ ਜਿਹੜੀਆਂ ਬਰੀਕ ਬਰੀਕ ਹੁੰਦੀਆਂ ਨੇ। ਇੱਕ ਫੇਮੀਆਂ ਹੁੰਦੀਆਂ ਨੇ ਉਹ ਕਰਵਾ ਚੌਥ 'ਚ, ਇਹ ਸੇਵੀਆਂ ਹੀ ਹੁੰਦੀਆਂ ਨੇ, ਇਹ ਫੇਮੀਆਂ ਨਹੀਂ, ਇਹ ਸੇਵੀਆਂ ਹੀ ਹੁੰਦੀਆਂ ਨੇ, ਲੰਬੇ ਲੰਬੇ ਪੈਕੇਟ 'ਚ ਆਉਂਦੀਆਂ ਨੇ। ਉਹ ਮੈਨੂੰ ਸਵਾਦ ਨਹੀਂ ਲੱਗਦੀਆਂ ਜਿਹੜੀਆਂ ਫੇਮੀਆਂ ਹੁੰਦੀਆਂ ਨੇ, ਮੈਨੂੰ ਇਹ ਟੇਸਟੀ ਲੱਗਦੀਆਂ ਨੇ ਇਹ ਵਾਲੀਆਂ। ਤੇ ਭੁੰਨੀਆਂ ਵੀ ਹੋਈਆਂ ਸੀਗੀਆਂ, ਦੇਖੋ ਭੁੰਨਣ ਦੀ ਵੀ ਲੋੜ ਨਹੀਂ ਇਹਨਾਂ ਨੂੰ। ਤੇ ਚਲੋ ਜੀ, ਹੁਣ ਮੈਂ ਬਣਾ ਕੇ ਬੱਚਿਆਂ ਨੂੰ ਖਵਾ ਕੇ ਗੁਰਦੁਆਰਾ ਸਾਹਿਬ ਨੂੰ ਜਾਊਂਗੀ, ਤੁਹਾਨੂੰ ਫੇਰ ਮਿਲੂੰਗੀ, ਠੀਕ ਹੈ ਜੀ।
ਹਾਂਜੀ ਫਰੈਂਡਸ, ਮੈਂ ਗੁਰਦੁਆਰਾ ਸਾਹਿਬ ਜਾ ਆਈ ਜੀ ਤੇ ਥੋੜਾ ਜਿਹਾ ਅਸੀਂ ਗੇੜਾ ਵੀ ਕੱਢੇ ਆਉਂਦੇ ਹੁੰਦੇ ਹਾਂ ਇੱਥੇ ਆਪਣੇ, ਸਾਡੇ ਉੱਥੋਂ ਸੂਏ ਕੁ ਤੱਕ ਕੱਢੇ ਆਉਂਦੇ ਹੁੰਦੇ ਹਾਂ। ਤੇ ਮੈਂ ਜਿਹੜੀਆਂ ਸੇਵੀਆਂ ਬਣਾਈਆਂ ਸੀਗੀਆਂ, ਉਹ ਉੱਪਰ ਰੱਖਤੀਆਂ ਸੀਗੀਆਂ ਫਰੀਜ਼ਰ 'ਚ। ਦੇਖੋ ਜੀ, ਪਰ ਮੈਂ ਕਹਿੰਦੀ ਅੱਜ ਥੋੜਾ ਕੁ ਟਾਈਮ ਹੋਰ ਰੱਖ ਦਿੰਦੀ ਹਾਂ। ਠੰਡੀਆਂ ਸੇਵੀਆਂ ਬਹੁਤ ਟੇਸਟੀ ਲੱਗਦੀਆਂ ਨੇ ਫਰੀਜ਼ਰ 'ਚ ਰੱਖੀਆਂ ਹੋਈਆਂ। ਤੇ ਹੁਣ ਤੁਸੀਂ ਮੇਰੇ ਨਾਲ ਬਣੇ ਰਹੋ ਤੇ ਮੈਂ ਹੁਣ ਜਲਦੀ ਜਲਦੀ ਮਾਂਜ ਦੇਵਾਂ ਭਾਂਡੇ। ਹੁਣ ਤੁਸੀਂ ਮੇਰੇ ਨਾਲ ਬਣੇ ਰਹੋ, ਆਪਾਂ ਮਾਂਜਣ ਲੱਗੇ ਹਾਂ ਭਾਂਡੇ। ਹਟ ਜਾ ਵੀ ਮੈਨੂੰ ਵੀ ਤਾਂ ਮੈਂ ਹੁਣ ਬੰਦ ਕਰ ਦੋ, ਮੈਂ ਸੱਚੀ ਕਹਿ ਰਹੀ ਹਾਂ।
ਨਹੀਂ ਨਹੀਂ, ਮੈਂ ਤਾਂ ਆਈ। ਆਈ ਆਈ ਗੁੱਡਾ ਮਾਰ।
ਇਹ ਨਿਆਣੇ ਇੰਨਾ ਦੁਖੀ ਕਰਦੇ ਆ ਨਾ, ਬਹੁਤ ਜ਼ਿਆਦਾ। ਇੱਕ ਮੈਨੂੰ ਗੱਲਾਂ, ਮੈਨੂੰ ਜੇ ਗੁੱਸਾ ਵੀ ਆਉਂਦਾ ਨਾ, ਇੱਕ ਗੱਲਾਂ ਹਟਦੀ ਨੀ ਤੂੰ, ਹਟ ਜਾ ਫੇਰ। ਇੰਨਾ ਲੜਦੇ ਨੇ, ਇੰਨਾ ਲੜਦੇ ਨੇ, ਬਹੁਤ ਦੁਖੀ ਕਰਦੇ ਨੇ। ਅਭਿਜੋਤ ਕੁੱਟ ਵੱਧ ਖਾ ਲੈਂਦਾ ਉਹਨੂੰ ਛੇੜ ਛੇੜ ਕੇ। ਬਹੁਤ ਤੰਗ ਕਰਦੇ ਨੇ। ਕਈ ਵਾਰ ਤਾਂ ਜੀ ਕਰਦਾ ਹੁੰਦਾ ਛੱਡ ਕੇ ਨਾ ਉਹਨੂੰ ਭੱਜ ਜਾਵੇ ਕਿਤੇ, ਇਹਨਾਂ ਨੂੰ ਫੇਰ ਪਤਾ ਲੱਗੇ। ਜਦ ਇਕੱਲੇ ਰਹਿਣਗੇ ਨਾ, ਫੇਰ ਸਵਾਦ ਆਊਗਾ ਤੁਹਾਨੂੰ। ਛੱਡ ਕੇ ਭੱਜ ਜਾਵੇ ਤੁਹਾਨੂੰ ਕਿਤੇ ਇਕੱਲਿਆਂ ਨੂੰ। ਇਹ ਆ ਹੁਣੇ ਜਾਂਦੀ ਆ, ਆ ਜਾਣ ਤੇ ਪਾਪਾ ਨਾਲ ਜਾ ਕੇ ਆਉਣੀ ਆ, ਘੁੰਮ ਕੇ ਆਉਣੇ ਆ ਮੈਂ ਤੇ ਪਾਪਾ। ਅਸੀਂ ਬਰਵਾਲੀ ਜਾ ਕੇ ਆਉਣੇ ਆ, ਤੁਸੀਂ ਘਰੇ ਨਹੀਂ ਹੋ ਦੋਏ ਜਾਣੇ।
ਜਾਓ ਜਾਓ।
ਚੱਲੇ ਬਸ, ਆਉਣੇ ਵਾਲੇ ਹੀ ਆ ਪਾਪਾ। ਅਸੀਂ ਬਰਵਾਲੀ ਗੇੜਾ ਕੱਢ ਕੇ ਆਉਣੇ ਮਤਲਬ।
ਜ਼ਿਆਦਾ ਗੁੱਸਾ ਕਰਨ ਦੀ ਲੋੜ ਨਹੀਂ, ਇਹਨੂੰ ਕਹਿ ਦੋ।
ਮੈਨੂੰ ਨਹੀਂ ਪਤਾ ਹੈਗਾ, ਤੁਸੀਂ ਲੜ ਲਓ, ਤੁਸੀਂ ਲੜ ਲਓ ਚੰਗੀ ਤਰ੍ਹਾਂ। ਜਦ ਨਾ ਸਿਰ ਸੁਰ ਪਾਟ ਜੂਗੇ ਤੁਹਾਡੇ, ਫਿਰ ਅਸੀਂ ਉਦੋਂ ਆ ਜਾਂਗੇ ਅਸੀਂ। ਇੰਨਾ ਉਹਨਾਂ ਟਾਈਮ ਅਸੀਂ ਆਪਣਾ ਬਾਹਰ ਘੁੰਮ ਕੇ ਆਉਂਦੇ ਆ ਬਰਵਾਲੀ। ਬਹੁਤ ਤੰਗ ਕਰਦੇ ਨੇ, ਇੰਨਾ ਤੰਗ ਕਰਦੇ ਨੇ। ਬਸ ਜੀ, ਹੁਣ ਅਸੀਂ ਗੁਰਦੁਆਰਾ ਸਾਹਿਬ ਜਾ ਆਏ ਹਾਂ। ਗੁਰਦੁਆਰਾ ਸਾਹਿਬ ਤੋਂ ਜਾ ਕੇ ਫਿਰ ਅਸੀਂ ਸੈਰ ਨੂੰ ਲੰਘ ਜਾਂਦੀਆਂ ਹੁੰਦੀਆਂ। ਜ਼ਿਆਦਾ ਲੰਬੀ ਸੈਰ ਤਾਂ ਨਹੀਂ ਕਰਦੀਆਂ ਹੁੰਦੀਆਂ, ਬਸ ਇੱਥੇ ਨੇੜੇ ਤੋਂ ਹੀ ਆ ਜਾਂਦੀਆਂ ਵਾਪਸ ਬਸ। ਤੇ ਚਲੋ ਇੰਨੇ ਨਾਲ ਵੀ ਬਹੁਤ ਫਰਕ ਪੈ ਜਾਂਦਾ ਹਨਾ, ਕਿਉਂਕਿ ਜੇ ਆਪਾਂ ਜਮਾਂ ਹੀ ਅੰਦਰ ਬੈਠੇ ਰਹਿੰਦੇ ਆ ਫਿਰ ਉਹ ਰੋਜ਼ ਇਹ ਕਹਿ ਦਿੰਦੀ ਦੀਦੀ ਸਵੇਰੇ ਸਵੇਰੇ ਆਪਾਂ ਕਰਿਆ ਕਰਾਂਗੇ, ਤੇ ਉਹਦੇ ਨਾ ਉਹਦੇ ਤੋਂ ਉੱਠ ਹੁੰਦਾ ਨਾ ਮੇਰੇ ਤੋਂ ਉੱਠ ਹੁੰਦਾ ਏ। ਫਿਰ ਜਦ ਨੂੰ ਉੱਠਣ ਦਾ ਟਾਈਮ ਹੁੰਦਾ, ਉਹ ਟਾਈਮ ਫਿਰ ਬੱਚਿਆਂ ਦੇ ਸਕੂਲਾਂ ਦਾ ਹੀ ਹੁੰਦਾ। ਮੈਨੂੰ ਐਂ ਹੁੰਦਾ 4 ਵਜੇ ਕਿਹੜਾ ਉੱਠੂਗਾ, 4 ਵਜੇ ਕਿਹੜਾ ਉੱਠ ਕੇ ਉਹ ਕਰੂਗਾ। ਚਲੋ ਕੋਈ ਨਾ, ਦੇਖਦੇ ਹਾਂ। ਅੱਗੇ ਸਾਡੀ ਬਹੁਤ ਵਧੀਆ ਰੂਟੀਨ ਸੀਗੀ। ਅੱਗੇ ਤਾਂ ਮੇਰੇ ਬੱਚਿਆਂ ਦੀ ਵੈਨ ਵੀ 6:30 ਵਜੇ ਆਉਂਦੀ ਹੁੰਦੀ ਸੀਗੀ ਤੇ ਅਸੀਂ ਨਾ 4 ਵਜੇ ਨਾ, ਅਸੀਂ 3 ਵਜੇ ਉੱਠ ਖੜਦੀਆਂ ਸੀਗੀਆਂ।
2:30 ਵਜੇ, 2:45 ਉੱਠ ਖੜਦੀਆਂ ਸੀ। 2:45 ਉੱਠ ਕੇ ਅਸੀਂ ਨਹਾ ਧੋ ਕੇ, ਹੈ ਨਾ, ਗੁਰਦੁਆਰਾ ਸਾਹਿਬ ਜਾ ਕੇ, ਫਿਰ ਮੈਂ ਆਪਣਾ ਅਸੀਂ ਉੱਪਰ ਪਿੰਡ ਦੀ ਗੇੜਾ ਕੱਢ ਕੇ, ਫਿਰ ਉਸ ਤੋਂ ਬਾਅਦ ਆ ਕੇ ਆਪਣੇ ਮੈਂ ਪਾਠ ਵੀ ਕਰ ਲੈਂਦੀ ਸੀਗੀ ਤੇ ਬੱਚਿਆਂ ਨੂੰ ਵੀ ਫਿਰ ਬਣਾ ਦਿੰਦੀ ਸੀ ਖਾਣ ਪੀਣ ਦਾ। ਤੇ ਚਲੋ ਜੀ, ਹੁਣ ਮੈਂ ਤੁਹਾਨੂੰ ਫੇਰ ਮਿਲਦੀ ਹਾਂ। ਭਾਂਡੇ ਆਪਣੇ ਮਾਂਜ ਹੋ ਗਏ। ਇੱਕ ਤਾਂ ਗਰਮੀ ਇੰਨੀ ਜ਼ਿਆਦਾ ਨਾ, vlog ਸ਼ੂਟ ਕਰਨ ਨੂੰ Dil ਨਹੀਂ ਕਰਦਾ ਹੈਗਾ, ਬੁਰਾ ਹਾਲ ਹੋ ਜਾਂਦਾ 5 ਮਿੰਟਾਂ 'ਚ। ਕੋਈ ਵੀ ਕੰਮ ਕਰਦੇ Dil ਨਹੀਂ ਕਰਦਾ ਹੈਗਾ ਵੀ vlog ਸ਼ੂਟ ਕਰੀਏ। ਚਲੋ ਕੋਈ ਨਾ, ਹੁਣ ਥੋੜ੍ਹੇ ਕੁ ਦਿਨ ਆ, ਫਿਰ ਹੋ ਜਾਣਾ ਮੌਸਮ ਸਹੀ। ਆ ਥੋੜ੍ਹੇ ਕੁ ਦਿਨ ਪਊਗੀ ਗਰਮੀ ਹਜੇ। ਚਲੋ ਜੀ, ਮੈਂ ਤੁਹਾਨੂੰ ਫੇਰ ਮਿਲਦੀ ਹਾਂ। ਮੈਂ ਨਾ ਸਹਿਜ ਦੇ ਪਾਪਾ ਦੇ ਨਾਲ ਸਕੂਟਰੀ ਤੇ ਨਾ ਘੁੰਮਣ ਚਲੇ ਗਈ ਸੀ। ਤੁਹਾਨੂੰ ਘਰ ਦੇ ਹਾਲਾਤ ਦਿਖਾਵਾਂ, ਦੇਖੋ। ਇਹ ਨਾ ਬਾਅਦ ਵਿੱਚ ਦੋਏ ਜਾਣੇ ਪੱਕਾ ਲੜੇ ਹੋਣਗੇ, ਪੱਕਾ। ਆਹ ਦੇਖੋ, ਦੇਖੋ, ਉਹ ਕਾਪੀ ਪਈ ਆ, ਉਸ ਕਿਵੇਂ ਪਿਆ ਸਾਰਾ ਕੁਛ। ਇਹ ਪੱਕਾ ਆਪਸ 'ਚ ਲੜੇ ਹੋਣਗੇ। ਮੈਂ ਸਹਿਜ ਦੇ ਪਾਪਾ ਨਾਲ ਨਾ ਐਂ ਘਰ ਬੈਠੇ ਨਾ ਲੋਟ ਹੋ ਜਾਂਦਾ ਬੋਰ ਜੇ। ਉਹ ਨਾ ਸਕੂਟਰੀ ਲੈ ਕੇ ਆਏ ਸੀਗੇ, ਸਾਡੀ ਗੱਡੀ ਬਾਹਰ ਗਈ ਤਾਂ ਕਰਕੇ। ਤੇ ਫਿਰ ਮੈਂ ਕਿਹਾ ਮੈਨੂੰ ਗੇੜਾ ਜਿਹਾ ਕਢਾ ਲਿਆ, ਮੇਰਾ ਜੀ ਜਿਹਾ ਨਹੀਂ ਲੱਗਦਾ ਹੈਗਾ। ਮੇਰਾ ਐਂ ਹੋਇਆ ਹੋਇਆ ਮੈਂ ਕਿਤੇ ਜਾ ਕੇ ਆਵਾਂ, ਕਿਤੇ ਜਾ ਕੇ ਆਵਾਂ, ਐਂ ਹੋਇਆ ਪਿਆ ਵੀ ਕਿਤੇ ਜਾ ਕੇ ਆਵਾਂ, ਹਨਾ। ਜੀ ਜਿਹਾ ਨਹੀਂ ਲੱਗ ਰਿਹਾ, 2-3 ਦਿਨ ਹੋ ਗਏ ਘਰ 'ਚ। ਸਮਝ ਵੀ ਨਹੀਂ ਲੱਗਦੀ, ਸਮਝ ਵੀ ਨਹੀਂ ਲੱਗਦੀ ਵੀ ਕਿੱਥੇ ਜਾਣਾ ਏ। ਤੇ ਆਏਂ ਹੋਇਆ ਪਿਆ ਵੀ ਕਿਤੇ ਹੁਣ ਜਾ ਕੇ ਆਈਏ, ਕਿਸੇ ਰਿਸ਼ਤੇਦਾਰੀ ਜਾ ਕੇ ਆਏ, ਸਮਝ ਨਹੀਂ ਆਉਂਦੀ ਵੀ ਕਿਹੜੀ ਰਿਸ਼ਤੇਦਾਰੀ 'ਚ ਕਿੱਥੇ ਜਾ ਕੇ ਆਈਏ, ਹਨਾ। ਤੇ ਹੁਣ ਉਹਨਾਂ ਦਾ ਪਾਪਾ ਉਹਨਾਂ ਨੂੰ ਲੈ ਕੇ ਗਏ ਨੇ, ਉਹ ਸ਼ਾਪ ਤੇ ਗਏ ਨੇ ਤੇ ਹੁਣ ਉਹਨਾਂ ਨੂੰ ਲੈ ਕੇ ਗਏ ਨੇ। ਚਲੋ ਜੀ, ਤੁਹਾਨੂੰ ਫਿਰ ਮਿਲਦੇ ਹਾਂ। ਜੇ vlog ਸ਼ੂਟ ਕਰਿਆ, ਜੇ ਭੁੱਲ ਗਈ ਤਾਂ ਦੇਖੀ ਜਾਊਗਾ, ਤੁਹਾਨੂੰ ਫਿਰ ਮਿਲਦੇ ਹਾਂ। ਹੁਣ ਮੈਂ ਕਰ ਲਵਾਂ ਥੋੜ੍ਹੀ ਜਿਹੀ ਸੈਟਿੰਗ, ਬਣੇ ਰਹੋ ਤੁਸੀਂ vlog ਦੇ ਨਾਲ।
ਉਹ ਮੰਮਾ ਪਾਪਾ ਦਾ ਮੈਚ ਲੱਗਿਆ ਹੋਇਆ, ਮੈਂ ਮੰਮਾ ਵਾਲੀ ਸਾਈਡ ਆ ਤੇ ਅਵਿਜੋਤ ਪਾਪਾ ਵਾਲੀ ਸਾਈਡ ਆ।
ਚਲੋ ਉਹ
ਤੇ ਬੜੇ ਦੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਸੀ, ਪਹਿਲਾਂ ਹਾਰ ਗਏ ਸੀ ਤੇ ਸਾਡੀ ਪਨਿਸ਼ਮੈਂਟ ਸੀਗੀ 10 ਬੈਠਕਾਂ, ਤੇ ਫਿਰ ਅਸੀਂ ਬੈਠਕਾਂ ਕੱਢੀਆਂ।
ਹੁਣ ਜੱਟੀ ਜਿੱਤੂਗੀ।
ਹੁਣ ਮੰਮਾ ਜਦੋਂ ਜਿੱਤਣਗੇ, ਮੰਮਾ ਕਹਿੰਦੇ ਜੱਟੀ ਜਿੱਤੂਗੀ।
ਯਾਰ ਆ ਹੁਣ ਤੁਹਾਡੇ ਸਾਹਮਣੇ ਫਿਰ ਬੈਠਕਾਂ ਲਾਉਣ ਲਈ।
ਦੇਖੋ
ਨਹੀਂ, ਹੁਣ ਤਾਂ ਤੁਸੀਂ ਉਹ ਜਾਓ।
ਬਹੁਤ ਬੈਠਕ ਲਗਾਏਗਾ ਇਹ, ਬਹੁਤ ਬੈਠਕ ਲਗਾਏਗਾ।
ਇਹ ਪਾਪਾ ਦੇ ਵਿੱਚ
ਮਰ ਜਾਣੇ ਦੇ।
ਹੁਣ ਜੱਟੀ ਜਿੱਤੂਗੀ ਕਿਉਂਕਿ ਜੱਟੀ ਨੇ ਬੜੇ ਧੋਖੇ ਖਾਦੇ ਨੇ। अब जट्टी की बारी है, अब कोई नहीं हरा सकता।
और सेंटर में आपको पता ही है अभिजोत बैठा है।
ਅਭੀ
ਪਾਪਾ ਦੇ ਪਹਿਲੇ ਹੀ ਹੌਲ ਪੈਣ ਲੱਗ ਗਏ।
ਇਹ ਜਿੱਤ ਗਈ ਹੈ,
ਸਾਰੇ ਮੰਮੀ ਡੈਡੀ ਲੈ ਗਿਆ।
ਹੋਰ ਜਿੱਤ ਗਈ ਤੂੰ।
ਆ ਦੇਖੋ ਗਾਇਸ,
ਪਾਪਾ ਦੇ ਪਹਿਲੇ ਹੀ ਹੌਲ ਪੈਣ ਲੱਗ ਗਏ।
ਰੈਡੀ ਹੋ ਜਾਓ ਪਾਪਾ, ਰੈਡੀ।
ਪਾਪਾ ਦੀ ਮਾੜੀ ਰੂਹ ਕਿੰਨੀ ਆ, ਪਾਪਾ ਪਹਿਲੇ ਹੀ ਹੌਲ ਪਾਉ।
ਕਿਵੇਂ ਕਿਵੇਂ ਅਸੀਂ ਮਰਦੇ ਦਮ ਤੱਕ ਨਹੀਂ ਹਾਰ ਸਕਦੇ।
ਓ ਬੱਲੇ।
ਪਾਪਾ ਦੀ ਮਾੜੀ ਰੂਹ, ਪਾਪਾ ਪਹਿਲੇ ਹੀ ਹੌਲ ਜੇ ਪਾਉਣ ਲੱਗ ਗਏ।
ਚੱਲ ਚੱਲ, ਤੈਨੂੰ ਦੱਸਦਾ ਮੈਂ। ਚੱਲ ਪਹਿਲਾਂ ਤਾਂ ਕਰ, ਚੱਲ ਕਰ, ਪਹਿਲਾਂ ਤਾਂ ਕਰ, ਚੱਲ ਤੂੰ ਚੱਲ ਤੂੰ ਲੈ, ਕੋਈ ਚੱਕਰ ਨਹੀਂ।
ਯਾਰ ਐ ਨਹੀਂ ਆ ਦੇਖ, ਮੈਂ ਵੀ ਦੱਸਦੀ ਆ ਫਿਰ। ਚੱਲ ਉਤਰ, ਚੱਲ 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 ਚੱਲ।
ਦੱਬੜੇ।
ਇਹ ਕੀ ਹੋ ਗਿਆ?
ਉਹ ਤਾਂ ਹੱਥ ਨਹੀਂ ਉਹ ਚੱਲਣ ਦੇ ਯਾਰ ਤੈਨੂੰ।
ਇਹ ਦੱਬੋ।
ਤੈਨੂੰ ਕੀ ਕਰ ਦੂੰਗਾ?
ਹੁਣ ਭੱਜੂ ਪਾਪਾ, ਪਾਪਾ ਨੂੰ ਭਜਾਉਂਦੀ ਆ। ਦੇਖ ਭੱਜ ਰਿਹਾ, ਡਰ ਗਿਆ ਮੈਂ ਤਾਂ। ਉਹ ਦਰ ਤਰੀ ਦੀ ਲਾ ਤਰੀ ਦੀ, ਪਾਪਾ ਦੀ ਹੁਣ ਦੌੜ ਪੂਰੀ ਲੱਗੀ ਪਈ ਆ ਭੱਜਣ ਤੇ। ਪਾਪਾ ਡਰ ਚੁੱਕਾ ਹੈ ਮੇਰੇ ਸੇ।
ਭਗਾ ਲਓ।
ਤੂੰ ਰੋ ਲੈਣ ਦੇ ਉਹਨੂੰ ਜਿਹੜਾ ਰੋਂਦੇ ਨੇ ਵੀ।
ਮੈਂ ਨਹੀਂ ਰੋਂਦੀ, ਮੈਂ ਨਹੀਂ ਰੋਂਦੀ ਹੈਗੀ, ਮੇਰੇ ਰੋਣਗੇ ਦੁਸ਼ਮਣ।
ਮੰਮਾ, ਆਪਣੀ ਕੱਢੋ, 6 ਲਿਆ ਕੇ ਕੱਢੋ।
ਓਹੋ, ਚੱਲਣਾ ਦੂਆ ਤੀ ਯਾਰ, ਚੱਲ ਪਈ ਦੂਈ।
ਸ਼ਾਬਾਸ਼।
ਚੱਲ ਕੋਈ ਨਹੀਂ,
ਮੰਮਾ, ਕੱਢੋ ਆਪਣੀ ਆਹ 6 ਲਿਆ ਕੇ।
ਕੋਈ ਨਾ, ਹਜੇ ਨਹੀਂ ਵੀ ਨਿਕਲੂਗੀ ਤਾਂ ਵੀ ਕੋਈ ਚੱਕਰ ਨਹੀਂ ਸਹਿਜ।
ਕੱਢ ਲਈ, ਕੱਢ ਲਈ।
ਇਹ ਲੈ ਹੁਣ ਦੇਖ ਪਾਪਾ ਨੂੰ ਤੇਰੇ ਨੂੰ ਮੂਹਰੇ ਮੂਹਰੇ ਭਜਾਉਂਦੀ ਮੈਂ। ਦੇਖੀ ਹੁਣ ਤੇਰਾ ਪਾਪਾ ਕਿਵੇਂ ਭੱਜੂਗਾ। ਦੇਖਿਆ ਹੁਣ ਦੇਖੀ, ਇਹ ਦੇਖ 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 ਦੇਖ।
ਬੋਲਣ ਦੀ ਕੀ ਲੋੜ ਹੈ ਇਹ ਚ? ਬੋਲਣ ਦੀ ਕੀ ਲੋੜ ਹੈ? ਖੇਲੋ, ਮਰਜ਼ੀਆਂ ਮਾਰੋ।
ਹਟ।
ਕਨੇ ਬਾਈ ਲਾ ਦੇ ਹੁਣ ਪਿੱਛੇ।
ਹਾਰਨ ਲਈ ਪਾਪਾ ਤਿਆਰ ਹੋ ਜਾਓ।
ਮੈਂ ਤਿੰਨ ਬਣਨ ਨੂੰ ਤਿਆਰ ਨਹੀਂ ਵੀ, ਫਿਰ ਵੀ ਆਪਾਂ ਉਹ ਕਰਦੇ ਆ। ਕਹਿੰਦੇ ਕੋਈ ਚੱਕਰ ਨਹੀਂ, ਟੈਨਸ਼ਨ ਨਹੀਂ ਕੋਈ।
ਆ ਹੁਣ ਇੱਥੇ ਖੜੀ ਰਹਿਣ ਦੇ।
ਗਾਇਜ਼ ਹੁਣ ਅਸੀਂ ਰਿਜ਼ਲਟ ਦੇ ਟਾਈਮ ਹੀ ਮਿਲਣਗੇ।
ਤੂੰ ਖੜੀ ਰਹਿਣ ਦੇ, ਤੂੰ ਆਪਣੀ ਚਲਾ ਸੀ, ਕਿਹੜਾ ਤੂੰ ਮੈਂ ਕਾਹਦੇ ਕਰਦਾ, ਮੈਂ ਕਾਹਦੇ ਕਰਦਾ?
ਮੰਮਾ, ਹੁਣ ਰਿਜ਼ਲਟ ਦੇ ਟਾਈਮ ਹੀ ਮਿਲਾਂਗੇ, ਦੇਖਦੇ ਆ ਕੌਣ ਬੈਠਕਾਂ ਲਾਉਂਦਾ।
ਜਦ ਮਤਲਬ ਸਾਰਾ
ਸਹਿਜ ਹੁਣ ਫੇਰ ਮਿਲਦੇ ਆ, ਹਜੇ ਬੰਦ ਕਰ ਦੇ।
ਹਾਂ,
ਆ ਦੱਸ, ਆ ਦੱਸ, ਦੂਜੀ ਵਾਰ ਹੋ ਚੁੱਕੇ ਨੇ।
ਦੇਖੋ ਮੰਮਾ ਯਾਰ, ਫੇਰ ਮੈਨੂੰ ਬੈਠਾ ਲਵਾ।
ਚਲੋ ਬਾਈ ਚਲੋ, ਆਏ ਨੱਚ ਕੇ ਦਿਖਾ ਦੇ ਫਿਰ, ਨੱਚ ਕੇ ਦਿਖਾ ਦੇ, ਨੱਚ ਕੇ ਦਿਖਾ ਦੇ।
ਮੈਂ ਤਾਂ ਲੱਗਦੀ ਹੈਗੀ, ਮੈਂ ਤਾਂ ਨਹੀਂ ਲੱਗਣੀ ਹੈਗੀ ਅੱਜ। ਨਾ ਨਾ, ਨੱਚ ਕੇ ਦਿਖਾਉਂਗੀ। ਲੈ ਨੱਚ ਕੇ ਦਿਖਾਤਾ ਹੁਣ।
ਆਏ ਨਹੀਂ ਉੱਤੇ ਖੜ ਕੇ ਜਿਹੜੀ ਪਨਿਸ਼ਮੈਂਟ ਹੁਣ ਅਸੀਂ ਆਪਣੀ ਨਾਲੇ ਆਪ ਗੇਮ
ਨਾ ਹੁਣ ਮੈਂ ਨਹੀਂ ਪਾਣੀ ਜਾਣ ਦੇ।
ਮੈਂ ਬਈ ਮੈਂ ਨੱਚਣਾ ਨਹੀਂ ਹੈਗਾ, ਮੈਂ ਹਲੋ ਵੀਡੀਓ ਬਣਾਓ।
ਸਹਿਜ ਲਾਊਗੀ, ਸਹਿਜ
ਸਭੀ ਬੈਠ
ਆ ਚੱਲ
ਲਾ ਦੂਗੀ ਮੇਰੇ ਤੇ। ਆ ਦੇਖੋ, ਸਹਿਜ ਲਾਊਗੀ।
ਸਭੀ ਬੈਠ ਸਭੀ ਬੈਠ। 1, 2, 3,
1, 2, 3,
ਇਹ ਭੰਗੜਾ ਪਾ ਦੂੰ,
4,
4,
ਇਹ ਭੰਗੜਾ ਪਾ ਦਿਖਾ ਕੇ
5, 6,
5,
ਉੱਥੇ ਬਰਾਬਰ ਜਾ ਕੇ ਭੰਗੜਾ ਪਾ।
7, 8, 9, 10।
8, 11,
ਚਲੋ ਜੀ, ਅੱਜ ਦੇ vlog ਦਾ ਇੱਥੇ ਹੀ ਕਰਦੇ ਆ ਐਂਡ। ਜੇ ਤੁਹਾਨੂੰ ਸਾਡਾ vlog ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ।
ਆ 20 ਕੱਢਣੀਆਂ ਨੇ ਦਾੜੇ ਦੀਆਂ
12,
ਮਿਲਦੇ ਆ ਜੀ ਤੁਹਾਨੂੰ ਨਿਊ vlog ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ।
13,
ਓਕੇ ਜੀ, bye bye, good night, take care, sweet dreams, bye bye.
14।
ਹੱਥ ਨਹੀਂ।